Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਨਿੱਘਾ ਸਵਾਗਤ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਇਲੈਕਟਿਵ ਪੰਜਾਬੀ ਸਮੈਸਟਰ ਤੀਸਰੇ ਦਾ ਜਿਹੜਾ ਪ੍ਰਸ਼ਨ ਹੈ ਜਾਂ ਜੋ ਵਿਆਖਿਆ ਹੈ ਨਾਥ ਜੋਗੀ ਬਾਣੀ ਦੀ, ਉਹ ਕਰਾਂਗੇ। Gorakh nath ਦੀ ਬਾਣੀ ਦੀ ਵਿਆਖਿਆ ਕਰਾਂਗੇ। Gorakh nath ਦੇ ਬਾਰੇ ਆਪਾਂ ਸਭ ਜਾਣਦੇ ਹਾਂ ਕਿ ਬਹੁਤ ਹੀ ਪੁਰਾਣੇ ਸਮੇਂ ਦੇ, ਜਿਹਨਾਂ ਲਗਭਗ 940 ਤੋਂ 1040 ਤੱਕ ਦਾ ਸਮਾਂ ਜਿਹੜਾ ਇਹਨਾਂ ਦਾ ਹੈ ਜਾਣੀ ਜੀਵਨ ਕਾਲ। ਤਾਂ ਇਹਨਾਂ ਨੇ ਇਸ ਬਾਣੀ ਦੇ ਵਿੱਚ ਬਹੁਤ ਸਾਰੀ ਸਾਨੂੰ ਇਸ ਤਰ੍ਹਾਂ ਦੀ ਵਿਆਖਿਆ ਜਿਹੜੀ ਪੇਸ਼ਕਾਰੀ ਕੀਤੀ ਹੈ ਕਿ ਜੋਗੀ ਦਾ ਮਤ ਕੀ ਹੈ ਜਾਂ ਜੋਗ ਕੀ ਹੈ ਜਾਂ ਇੱਕ ਇਨਸਾਨ ਨੂੰ ਕੀ ਕਰਨਾ ਚਾਹੀਦਾ ਹੈ, ਇਸ ਤਰ੍ਹਾਂ ਦੀਆਂ ਕੁਝ ਵਿਆਖਿਆਵਾਂ ਇਹਨਾਂ ਨੇ ਕੀਤੀਆਂ ਨੇ। ਤੇ ਜਦੋਂ ਇਸ ਨੂੰ ਪੜ੍ਹਨ ਤੋਂ ਪਹਿਲਾਂ ਮੈਂ ਸਾਰੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਕਰਾਂਗੀ ਕਿ ਉਹ Harff Punjabi channel ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਹੋਰ ਵੀਡੀਓ ਵੀ ਮਿਲਦੀਆਂ ਰਹਿਣ ਸਿਲੇਬਸ ਨਾਲ ਸੰਬੰਧਿਤ। ਹਿੰਦੂ ਧਿਆਵੇ ਦੇਹੁਰਾ, ਮੁਸਲਮਾਨ ਮਸੀਤ। Gorakh nath ਜੀ ਬਹੁਤ ਹੀ ਵਿਗਿਆਨਕ ਜਾਂ ਕਹਿ ਲਓ ਕਿ ਬਹੁਤ ਹੀ ਤਰਕਪੂਰਨ ਗੱਲ ਕਰਦੇ ਹਨ ਕਿ ਹਿੰਦੂ ਲੋਕ ਜੋ ਹਨ ਉਹ ਮੰਦਰ ਵਿੱਚ ਜਾ ਕੇ ਰੱਬ ਦਾ ਨਾਮ ਲੈਂਦੇ ਹਨ, ਮੁਸਲਮਾਨ ਮਸੀਤ ਵਿੱਚ ਜਾ ਕੇ ਰੱਬ ਦਾ ਧਿਆਨ ਕਰਦੇ ਹਨ। ਜੋਗੀ ਧਿਆਵੇ ਪਰਮ ਪਦ, ਪਰ ਜਿਹੜਾ ਵਿਅਕਤੀ ਜੋਗੀ ਹੈ, ਜਿਸਨੇ ਆਪਣੇ ਅੰਦਰ ਇੱਕ ਜੋਗ ਦੀ ਭਾਵਨਾ ਨੂੰ ਵਸਾ ਲਿਆ ਹੈ, ਉਹ ਨਾ ਤਾਂ ਮੰਦਰ ਵਿੱਚ ਜਾ ਕੇ ਨਾ ਮਸੀਤ ਵਿੱਚ ਜਾ ਕੇ ਰੱਬ ਨੂੰ ਧਿਆਉਂਦਾ ਹੈ, ਸਗੋਂ ਉਹ ਪਰਮ ਉੱਚ ਅਵਸਥਾ ਵਿੱਚ ਆਪਣੇ ਮਨ ਨੂੰ ਲਾ ਕੇ ਪ੍ਰਭੂ ਨੂੰ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਹਿੰਦੂ ਆਖੇ ਰਾਮ ਕੋ, ਮੁਸਲਮਾਨ ਖੁਦਾਏ। Gorakh nath ਜੀ ਕਹਿੰਦੇ ਹਨ ਕਿ ਹਿੰਦੂ ਵਿਅਕਤੀ ਰਾਮ ਨੂੰ ਯਾਦ ਕਰਦਾ ਹੈ, ਸ਼੍ਰੀ ਰਾਮ ਨੂੰ ਯਾਦ ਕਰਕੇ ਰੱਬ ਦਾ ਨਾਮ ਲੈਂਦਾ ਹੈ, ਤੇ ਮੁਸਲਮਾਨ ਖੁਦਾ ਖੁਦਾ ਕਹਿ ਕੇ ਪ੍ਰਭੂ ਨੂੰ ਯਾਦ ਕਰਦਾ ਹੈ। ਪਰੰਤੂ ਜੋਗੀ ਆਖੇ ਅਲਖ ਕੋ, ਜੋਗੀ ਜਿਸ ਅਲਖ ਨੂੰ ਧਿਆਉਂਦੇ ਹਨ ਉਹ ਨਾ ਹਿੰਦੂ ਹੈ ਨਾ ਮੁਸਲਮਾਨ ਹੈ। ਭਾਵ ਜੋਗੀਆਂ ਅਨੁਸਾਰ ਪਰਮਾਤਮਾ ਦੀ ਦਿੱਖ ਸਭ ਤੋਂ ਉੱਪਰ ਹੈ, ਉਸ ਨੂੰ ਅਸੀਂ ਕਿਸੇ ਧਰਮ ਮਜ਼ਹਬ ਵਿੱਚ ਨਹੀਂ ਵੰਡ ਸਕਦੇ। ਉਹ ਇੱਕ ਹੈ ਤੇ ਉਹ ਅਲੱਖ ਹੈ, ਜਿਹੜਾ ਕਦੇ ਵੀ ਖਤਮ ਨਹੀਂ ਹੁੰਦਾ, ਜਿਹੜਾ ਅਨੰਤ ਹੈ। ਪਿੰਡੇ ਹੋਏ ਤੋਂ ਮਰੇ ਨਾ ਕੋਈ, ਮੰਡੇ ਦੇਖੇ ਸਭ ਲੋਈ। ਇਸ ਤੋਂ ਬਾਅਦ ਜੋਗੀ ਆਖਦੇ ਹਨ ਕਿ ਜੋਗੀ ਮੱਤ ਵਾਲੇ ਜੋਗੀ ਜਿਸ ਪ੍ਰਮਾਤਮਾ ਦਾ ਧਿਆਨ ਕਰਦੇ ਹਨ ਉਹ ਅਲੱਖ ਹੈ। ਅਲੱਖ ਭਾਵ ਉਸ ਦਾ ਕੋਈ, ਉਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਲਿਖਿਆ ਨਹੀਂ ਜਾ ਸਕਦਾ। ਤੇ ਉਹ ਜੇਕਰ ਉਹ ਪਰਮਾਤਮਾ ਸਰੀਰ ਵਿੱਚ ਹੈ ਮਨੁੱਖ ਦੇ, ਤਾਂ ਉਹ ਕਦੇ ਤਾਂ ਕੋਈ ਮਰਦਾ ਹੀ ਕੋਈ ਨਾ। ਭਾਵ ਜੇ ਪ੍ਰਭੂ ਅਲੱਖ ਹੈ, ਅਨੰਤ ਹੈ, ਅਮਰ ਹੈ, ਤੇ ਜੇ ਉਹ ਮਨੁੱਖ ਦੇ ਸਰੀਰ ਵਿੱਚ ਹੈ ਤੇ ਮਨੁੱਖ ਦਾ ਸਰੀਰ ਖਤਮ ਨਹੀਂ ਹੋਣਾ ਚਾਹੀਦਾ। ਉਹ ਇੱਕ ਤਰਕ ਪੇਸ਼ ਕਰਦੇ ਆ। ਬ੍ਰਹਮੰਡੇ ਦੇਖੇ ਸਭ ਲੋਈ, ਤੇ ਜੇਕਰ ਪਰਮਾਤਮਾ ਹਰ ਇੱਕ ਨੂੰ ਦਿਖਾਈ ਦਿੰਦਾ ਹੈ, ਤਾਂ ਉਹ ਜੇਕਰ ਪਰਮਾਤਮਾ ਬ੍ਰਹਿਮੰਡ ਵਿੱਚ ਹੈ, ਤਾਂ ਫਿਰ ਸਾਰਿਆਂ ਨੂੰ ਦਿਖਾਈ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਉਹ ਕਹਿੰਦੇ ਕਿ ਰੁੱਤਾਂ ਦਿਖਾਈ ਦਿੰਦੀਆਂ ਨੇ, ਜਿਸ ਤਰ੍ਹਾਂ ਸਾਨੂੰ ਆਲਾ ਦੁਆਲਾ ਚਾਨਣ ਤੇ ਹਨੇਰਾ ਦਿਖਾਈ ਦਿੰਦਾ, ਇਸ ਤਰ੍ਹਾਂ ਕਹਿੰਦੇ ਫਿਰ ਪ੍ਰਭੂ ਵੀ ਦਿਖਾਈ ਦੇਣਾ ਚਾਹੀਦਾ ਹੈ। ਲੋਈ ਦਾ ਮਤਲਬ ਲੋਕ। ਫਿਰ ਅਗਲਾ ਗੱਲ ਆਪੇ ਕਰਦੇ ਆ, ਪਿੰਡ ਬ੍ਰਹਮੰਡ ਨਿਹੰਤਰ ਬਾਸ। ਪਿੰਡ ਦਾ ਮਤਲਬ ਸਰੀਰ, ਬ੍ਰਹਿਮੰਡ ਦਾ ਮਤਲਬ ਸ੍ਰਿਸ਼ਟੀ ਦੇ ਵਿੱਚ ਉਹ ਕਹਿੰਦੇ ਹਨ ਕਿ ਉਸ ਪ੍ਰਭੂ ਪਰਮਾਤਮਾ ਨੂੰ ਜੇਕਰ ਮਨੁੱਖ ਨੇ ਆਪਣੇ ਮਨ ਵਿੱਚ ਪ੍ਰਾਪਤ ਕਰਨਾ ਹੈ, ਤਾਂ ਉਸ ਨੂੰ ਸਰੀਰ ਅਤੇ ਬ੍ਰਹਿਮੰਡ ਤੋਂ ਪਰਾਂ ਕਰਕੇ ਦੇਖਣਾ ਪਏਗਾ। ਭਾਵ ਉਹ ਤਾਂ ਮਨੁੱਖ ਦੇ ਨਿਹੰਤਰ ਹੈ, ਭਾਵ ਅੰਤਰ ਮਨ ਵਿੱਚ ਵਸਿਆ ਹੋਇਆ ਹੈ, ਬਾਸ ਮਤਲਬ ਵਸਿਆ ਹੈ। ਭਣੰਤ ਗੋਰਖ ਕਹਿੰਦਾ ਹੈ, ਗੋਰਖ ਮਛੰਦਰ ਕਾ ਦਾਸ। ਉਹ ਕਹਿੰਦੇ ਹਨ ਕਿ ਉਹ Gorakh nath ਜਿਹੜਾ ਕਿ ਮਛੰਦਰ ਨਾਥ ਦਾ ਦਾਸ ਹੈ, ਉਹ ਇਸ ਗੱਲ ਵਿੱਚ ਵਿਸ਼ਵਾਸ ਕਰਦਾ ਹੈ ਕਿ ਪਰਮਾਤਮਾ ਪਿੰਡ ਭਾਵ ਸਰੀਰ, ਬ੍ਰਹਿਮੰਡ ਭਾਵ ਸ੍ਰਿਸ਼ਟੀ ਤੋਂ ਦੂਰ ਮਨੁੱਖ ਦੇ ਉਸ ਚੇਤਨਾ ਦੇ ਵਿੱਚ ਵਾਸ ਕਰਦਾ ਹੈ, ਜਿਸ ਨੂੰ ਅਸੀਂ ਮਨੁੱਖੀ ਰੂਹ ਦੇ ਨਾਲ ਵੀ, ਮਨੁੱਖੀ ਆਤਮਾ ਦੇ ਨਾਲ ਵੀ ਤੁਲਨਾ ਦਿੰਦੇ ਹਾਂ ਜਾਂ ਕਹਿੰਦੇ ਹਾਂ। ਬੈਠਾ ਅਵਧੂ ਲੋਹ ਕੀ ਖੂੰਟੀ। ਬੈਠਾ ਮਤਲਬ ਬੈਠਾ ਹੋਇਆ, ਅਵਧੂ ਮਤਲਬ ਜੋਗੀ, ਲੋਹ ਕੀ ਖੂੰਟੀ ਮਤਲਬ, ਖੂੰਟੀ ਮਤਲਬ ਬੜਾ ਮਜ਼ਬੂਤ, ਲੋਹੇ ਦੀ ਕਿਸੇ ਧਾਤੂ ਵਾਂਗ ਮਜ਼ਬੂਤ। ਉਹ ਕਹਿੰਦੇ ਹਨ Gorakh nath ਜੀ ਕਿ ਜੋਗੀ ਦਾ ਜਿਹੜਾ ਸਾਧਨਾ ਹੈ, ਉਹ ਬਹੁਤ ਜ਼ਿਆਦਾ ਜਿਹੜੀ ਹੈ ਉਹਦੇ ਵਿੱਚ ਸ਼ਕਤੀ ਹੁੰਦੀ ਹੈ। ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਲੋਹੇ ਦੀ ਖੂੰਟੀ ਹੋਵੇ, ਅਟੱਲ ਹੋਵੇ, ਜਿਸ ਨੂੰ ਤੋੜਿਆ ਵੀ ਨਾ ਜਾ ਸਕੇ, ਜਿਸ ਨੂੰ ਹਿਲਾਇਆ ਵੀ ਨਾ ਜਾ ਸਕੇ, ਇਸ ਤਰ੍ਹਾਂ ਜੋਗੀ ਜਦੋਂ ਅੰਤਰ ਮਨ ਨਾਲ ਬੈਠਦਾ ਹੈ, ਆਸਣ ਲਾ ਕੇ ਬੈਠਦਾ ਹੈ, ਤਾਂ ਉਸ ਦੀ ਹਾਲਤ ਲੋਹੇ ਦੀ ਉਸ ਖੂੰਟੀ ਵਰਗੀ ਹੈ ਜਿਸ ਨੂੰ ਹਿਲਾਇਆ ਨਹੀਂ ਜਾ ਸਕਦਾ। ਚਲਤਾ ਅਵਧੂ ਪਵਨ ਕੀ ਮੁਠੀ। ਤੇ ਜਦੋਂ ਕੋਈ ਜੋਗੀ ਆਪਣੀ ਰਵਾਨੀ ਵਿੱਚ ਤੁਰਦਾ ਹੈ, ਤਾਂ ਇੰਜ ਲੱਗਦਾ ਹੈ ਜਿਵੇਂ ਉਸਨੇ ਹਵਾ ਨੂੰ ਵੀ ਆਪਣੀ ਮੁੱਠੀ ਵਿੱਚ ਬੰਦ ਕਰ ਲਿਆ ਹੋਏ, ਹਵਾ ਵਾਂਗ ਚੱਲਦਾ ਹੈ। ਕਹਿਣ ਦਾ ਭਾਵ ਕਿ ਜੋਗੀ ਜੋ ਹੈ, ਉਸ ਦੀ ਅੰਦਰੂਨੀ ਜਿਹੜੀ ਮਨ ਦੀ ਤਾਕਤ ਹੈ, ਉਹ ਬਹੁਤ ਜ਼ਿਆਦਾ ਹੁੰਦੀ ਹੈ, ਮਨ ਤੇ ਕਾਬੂ ਬਹੁਤ ਹੁੰਦਾ ਹੈ। ਸੋਵਤਾ ਅਵਧੂ ਜੀਵਤ ਮੋਵਨ। ਅੱਗੇ ਕਹਿੰਦੇ ਹਨ ਕਿ ਜਿਹੜਾ ਜੋਗੀ ਜਦੋਂ ਸੌਂਦਾ ਹੈ ਤੇ ਉਹ ਜਿਉਂਦਾ ਹੀ ਮੁਰਦਿਆਂ ਸਮਾਨ ਹੁੰਦਾ ਹੈ। ਕਹਿਣ ਦਾ ਭਾਵ ਕਿ ਉਹ ਆਪਣੇ ਆਪ ਤੇ ਸਰੀਰ ਤੇ ਇੰਨਾ ਕਾਬੂ ਕਰ ਲੈਂਦਾ ਹੈ ਕਿ ਆਪਣੀਆਂ ਸਾਰੀਆਂ ਗਿਆਨ ਇੰਦਰੀਆਂ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ ਤੇ ਉਹ ਸੁੱਤਾ ਹੋਇਆ ਮਰਿਆਂ ਬਰਾਬਰ ਲੱਗਦਾ ਹੈ। ਬੋਲਤਾ ਅਵਧੂ ਪਿੰਜਰੇ ਸੂਜਾ। ਪਰ ਜਦੋਂ ਕੋਈ ਜੋਗੀ ਬੋਲਦਾ ਹੈ ਤੇ ਉਹ ਆਪਣੇ ਪਿੰਜਰੇ ਰੂਪੀ ਮਨ ਦਾ ਜਿਹੜਾ ਤੋਤਾ ਹੈ, ਉਸ ਦੇ ਵਿੱਚੋਂ ਆਪਣੇ ਆਪ ਨੂੰ ਮਹਿਸੂਸ ਕਰਦਾ ਹੈ ਤੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਪਿੰਜਰੇ ਵਿੱਚ ਬੰਦ ਕੋਈ ਤੋਤਾ ਬੋਲ ਰਿਹਾ ਹੋਵੇ, ਜਿਹੜਾ ਹਾਲੇ ਤੱਕ ਸੰਸਾਰਕ ਬੰਧਨਾਂ ਤੋਂ ਮੁਕਤ ਨਹੀਂ ਹੋਇਆ। ਕਹਿਣ ਦਾ ਭਾਵ ਕਿ ਜਿਹੜਾ ਜੋਗੀ ਹੈ, ਜਦੋਂ ਉਹ ਬੋਲਦਾ ਹੈ ਤਾਂ ਉਸ ਦੀ ਜਿਹੜੀ ਸੁਰ ਹੈ, ਉਸ ਦੀ ਜਿਹੜੀ ਆਵਾਜ਼ ਹੈ, ਉਹ ਉਸ ਨੂੰ, ਉਸ ਦੀ ਬਿਰਤੀ ਨੂੰ ਖਿੰਡਾ ਦਿੰਦੀ ਹੈ। ਭਾਵ ਉਹ ਕਹਿੰਦੇ ਹਨ ਕਿ ਜੋਗੀ ਦਾ ਪਰਮ ਧਰਮ ਹੈ ਕਿ ਉਹ ਖਾਮੋਸ਼ ਰਹੇ ਤੇ ਆਪਣੇ ਮਨ ਨੂੰ ਸਾਧਨਾ ਕਰੇ ਤੇ ਆਪਣੇ ਮਨ ਦੇ ਅੰਦਰ ਹੀ ਉਸ ਪ੍ਰਭੂ ਦੀ ਅਖੰਡ ਜੋਤ ਨੂੰ ਪ੍ਰਾਪਤ ਕਰੇ। ਅਗਲਾ ਜਿਹੜਾ ਸ਼ਬਦ ਹੈ Gorakh nath ਜੀ ਦੀ ਬਾਣੀ ਦਾ, ਉਹਦੇ ਵਿੱਚ ਉਹਨਾਂ ਨੇ ਬਹੁਤ ਹੀ ਅਟਲ ਸੱਚਾਈ ਬਿਆਨ ਕੀਤੀ ਹੈ। ਗੋਰਖ ਕਹੇ ਸੁਣੋ ਰੇ ਅਵਧੂ। Gorakh nath ਕਹਿੰਦੇ ਹਨ ਕਿ ਹੇ ਜੋਗੀ, ਗੱਲ ਸੁਣ, ਜਗ ਮੇ ਐਸੇ ਰਹਿਣਾ, ਸੰਸਾਰ ਵਿੱਚ ਇਸ ਤਰ੍ਹਾਂ ਰਹਿਣਾ ਚਾਹੀਦਾ ਹੈ। ਆਂਖੇ ਦੇਖਿਆ, ਅੱਖਾਂ ਨਾਲ ਬੇਸ਼ੱਕ ਦੇਖਣਾ ਹੀ ਆ, ਦੇਖਣ ਲਈ ਅੱਖਾਂ ਬਣੀਆਂ ਨੇ। ਕਾਨੇ ਸੁਣਨਾ, ਕੰਨ ਸੁਣਨ ਲਈ ਬਣੇ ਹਨ। ਮੁਖ ਤੇ ਕੁਛ ਨਾ ਕਹਿਣਾ, ਮੂੰਹ ਭਾਵੇਂ ਬੋਲਣ ਲਈ ਬਣਿਆ ਹੈ, ਪਰ ਇਸ ਮੂੰਹ ਵਿੱਚੋਂ ਕੋਈ ਵੀ ਵਾਧੂ ਸ਼ਬਦ ਨਹੀਂ ਕਹਿਣਾ ਚਾਹੀਦਾ। ਉਹ ਇੱਕ ਉੱਚ ਜੀਵਨ ਜਿਊਣ ਦੀ ਸ਼ੈਲੀ ਨੂੰ ਉਤਸ਼ਾਹਿਤ ਕਰਦੇ ਹੋਏ ਕਹਿੰਦੇ ਹਨ ਕਿ ਜਿਹੜਾ ਮਨੁੱਖ ਸੰਸਾਰ ਵਿੱਚ ਰਹਿੰਦਾ ਹੋਇਆ ਬੁਰੇ ਕਰਮਾਂ ਤੋਂ ਦੂਰ ਰਹਿੰਦਾ ਹੈ, ਉਹੀ ਅਸਲੀ ਸੁੱਖ ਪ੍ਰਾਪਤ ਕਰ ਸਕਦਾ ਹੈ। ਉਹ ਕਹਿੰਦੇ ਹਨ ਕਿ ਸਾਨੂੰ ਹਮੇਸ਼ਾ ਜ਼ਿਆਦਾ ਦੇਖਣਾ ਸੁਣਨਾ ਚਾਹੀਦਾ ਹੈ, ਬੋਲਣਾ ਘੱਟ ਚਾਹੀਦਾ ਹੈ, ਤਾਂ ਜੋ ਸਾਡਾ ਮਨ ਟਿਕਿਆ ਰਹੇ। ਨਾਥ ਕਹੇ ਤੁਮ ਆਪਾ ਰਾਖੋ, ਹਠ ਕਰ ਬਾਦ ਨਾ ਕਰਨਾ। Gorakh nath ਇਸ ਤੋਂ ਅੱਗੇ ਕਹਿੰਦੇ ਹਨ ਕਿ ਮਨੁੱਖ ਨੂੰ ਚਾਹੀਦਾ ਹੈ, ਉਹ ਆਪਣੇ ਬਾਕੀ ਸ਼ਿਸ਼ ਜੋਗੀਆਂ ਨੂੰ ਕਹਿੰਦੇ ਹਨ ਕਿ ਇਸ ਸੰਸਾਰ ਵਿੱਚ ਆਪਣੀ ਰਾਖੀ ਕਰਨੀ ਚਾਹੀਦੀ ਹੈ, ਆਪਣੀ ਰੂਹ ਨੂੰ, ਆਪਣੀ ਆਤਮਾ ਨੂੰ ਇੰਨਾ ਮਜ਼ਬੂਤ ਕਰਨਾ ਚਾਹੀਦਾ ਹੈ ਕਿ ਜਿੱਦ ਵਿੱਚ ਆ ਕੇ ਕਿਸੇ ਨਾਲ ਵਾਦ ਵਿਵਾਦ ਨਹੀਂ ਕਰਨਾ ਚਾਹੀਦਾ। ਹਠ ਮਤਲਬ ਜਿੱਦ ਕਰਕੇ, ਬਾਦ, ਬਾਦ ਮਤਲਬ ਝਗੜਾ ਨਹੀਂ ਕਰਨਾ ਚਾਹੀਦਾ। ਯਹੁ ਯੁਗ ਹੈ ਕਾਂਟੇ ਕੀ ਬਾੜੀ, ਜਿਹੜਾ ਇਹ ਸੰਸਾਰ ਹੈ ਉਹ ਕੰਡਿਆਂ ਦਾ ਇੱਕ ਖੇਤ ਹੈ। ਜਿਸ ਤਰ੍ਹਾਂ ਖੇਤ ਤੇ ਕੰਡਿਆਂ ਦੇ ਵਿੱਚ ਤਾਂ ਖੇਤ ਹੋਵੇ ਤੇ ਉਹਦੇ ਵਿੱਚ ਜਦੋਂ ਅਸੀਂ ਜਾਵਾਂਗੇ ਤੇ ਸਾਡੇ ਪੈਰ ਲਹੂ ਲੁਹਾਨ ਹੋ ਜਾਣਗੇ, ਉਸੇ ਪ੍ਰਕਾਰ ਸੰਸਾਰ ਵਿੱਚ ਕਦਮ ਕਦਮ ਉੱਤੇ ਕੰਡੇ ਹਨ ਜੋ ਚੁਭਣ ਦਾ ਡਰ ਹੈ। ਇਸ ਕਰਕੇ ਮਨੁੱਖ ਨੂੰ ਆਪਣਾ ਹਰ ਕਦਮ ਸੋਚ ਸਮਝ ਕੇ ਧਰਨਾ ਚਾਹੀਦਾ ਹੈ। ਇੱਥੇ ਹੁਣ ਕੰਡਿਆਂ ਦੀ ਬਾੜੀ ਸੁੱਖਾਂ ਨੂੰ ਕਿਹਾ ਆ, ਜਾਂ ਜਿਹੜੇ ਅਸੀਂ ਭੋਗ ਆ ਸਾਡੇ, ਜਾਂ ਜਿਹੜੀ ਸਾਡੀ ਜੀਵਨ ਦੀ ਐਸ਼ ਪ੍ਰਸਤੀ ਹੈ, ਵਿਲਾਸ ਹੈ, ਉਸ ਨੂੰ ਵੀ ਉਹਨਾਂ ਨੇ ਕਿਹਾ ਹੈ ਕਿ ਮਨੁੱਖ ਨੂੰ ਸੰਸਾਰ 'ਚ ਆ ਕੇ ਆਪਣੀ ਆਤਮਿਕ ਰਾਖੀ ਕਰਨੀ ਚਾਹੀਦੀ ਹੈ ਤੇ ਮਨ ਤੇ ਕਾਬੂ ਕਰਨਾ ਚਾਹੀਦਾ ਹੈ। ਗੋਰਖ ਕਹੇ ਸੁਣੋ ਰੇ ਅਵਧੂ। ਅਗਲੇ ਸਤਰਾਂ 'ਚ Gorakh nath ਕਹਿੰਦੇ ਹਨ, ਆਪਣੇ ਜੋਗੀਆਂ ਨੂੰ ਵੀ ਸੰਬੋਧਨ ਕਰਦੇ ਆ। ਅਵਧੂ ਦਾ ਮਤਲਬ ਜੋਗੀ, ਜੋਗੀਆਂ ਨੂੰ ਕਹਿੰਦੇ ਹਨ ਕਿ ਹੇ ਜੋਗੀ ਸਾਥੀਓ, ਸੁਣੋ ਕਿ ਇਸ ਸੰਸਾਰ ਵਿੱਚ ਆਪਣੀ ਰੂਹ ਦੀ, ਆਪਣੇ ਮਨ ਦੀ ਰਾਖੀ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਸਸੁਪਾਲ ਨਾਂ ਦਾ ਜਿਹੜਾ ਸ਼ੈਤਾਨ ਹੈ, ਉਸ ਤੋਂ ਦੇ ਸਾਰੇ ਡਰਦੇ ਸਨ, ਉਸ ਤਰ੍ਹਾਂ ਸਾਨੂੰ ਵੀ ਇੱਕ ਡਰ ਜਿਹੜਾ ਹੈ ਉਹ ਆਪਣੇ ਮਨ 'ਚ ਹਮੇਸ਼ਾ ਰੱਖਣਾ ਚਾਹੀਦਾ ਹੈ। ਸ਼ਿਸ਼ੂਪਾਲ ਜਿਹੜੇ ਹਨ, ਉਹ ਕ੍ਰਿਸ਼ਨ ਜੀ ਦੀ ਮਾਸੀ ਦਾ ਪੁੱਤਰ ਸੀ, ਪਰੰਤੂ ਉਹ ਕ੍ਰਿਸ਼ਨ ਦਾ ਵੈਰੀ ਸੀ। ਉਸਨੇ ਇੱਕ ਯੁੱਗ ਵਿੱਚ ਸ਼੍ਰੀ ਕ੍ਰਿਸ਼ਨ ਜੀ ਦਾ ਭਰੀ ਸਭਾ 'ਚ ਨਿਰਾਦਰ ਕੀਤਾ ਸੀ, ਜਿਸ ਕਰਕੇ ਉਸ ਨੂੰ ਸ਼ੈਤਾਨ ਵੀ ਕਿਹਾ ਜਾਂਦਾ ਹੈ। ਕਹਿੰਦੇ ਹਨ ਕਿ ਗੋਰਖ ਕਹਿੰਦੇ ਹਨ ਕਿ ਹੇ ਜੋਗੀ, ਸੁਣੋ ਕਿ ਸ਼ਿਸ਼ੂਪਾਲ ਵਰਗੀ ਉਹ ਸ਼ੈਤਾਨ ਜਿਹੜੇ ਸਾਨੂੰ ਕਦਮ ਕਦਮ ਤੇ ਸਾਡੀ ਤਪੱਸਿਆ ਨੂੰ ਭੰਗ ਕਰਦੇ ਹਨ, ਉਹਨਾਂ ਤੋਂ ਡਰਨਾ ਚਾਹੀਦਾ ਹੈ। ਕਹਿਣ ਦਾ ਭਾਵ ਕਿ ਸਾਨੂੰ ਹਮੇਸ਼ਾ ਚੰਗੇ ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ ਹੈ, ਚੰਗੇ ਲੋਕਾਂ ਦੀ ਸੰਗਤ ਕਰਨੀ ਚਾਹੀਦੀ ਹੈ। ਲੈ ਮੁਦਗਰ ਕੀ, ਮੁਦਗਰ ਕੀ, ਮੁਦਗਰ ਦਾ ਮਤਲਬ ਭਾਰੀ ਹਥੌੜਾ ਜਾਂ ਵੱਡਾ ਕੋਈ ਭਾਰੀ ਡੰਡਾ, ਹਥਿਆਰ। ਕਿ ਸਮਾਂ ਜਿਹੜਾ ਹੈ ਉਹ ਇੱਕ ਸ਼ੈਤਾਨ ਹੈ ਜਾਂ ਸਮਾਂ ਇੱਕ ਸ਼ਿਸ਼ੂਪਾਲ ਵਰਗਾ ਸ਼ੈਤਾਨ ਹੈ, ਜਿਹੜਾ ਸਿਰ ਵਿੱਚ ਇਸ ਤਰ੍ਹਾਂ ਕਈ ਵਾਰੀ ਹਥੌੜਾ ਮਾਰਦਾ ਹੈ ਕਿ ਮਨੁੱਖ ਉੱਠ ਨਹੀਂ ਸਕਦਾ। ਮੈਲੇ ਤੋਂ ਬਿਨ ਹੀ ਖੁਟੀ ਮਰੀਏ, ਕਿ ਬਿਨਾਂ ਮੌਤ ਤੋਂ ਹੀ ਮਨੁੱਖ ਨੂੰ ਮੌਤ ਆ ਜਾਂਦੀ ਹੈ। ਕਹਿਣ ਦਾ ਭਾਵ ਕਿ ਜਿਸ ਤਰ੍ਹਾਂ ਕੋਈ ਸਿਰ 'ਚ ਭਾਰੀ ਚੀਜ਼ ਵੱਜਣ ਨਾਲ ਮਨੁੱਖ ਦੀ ਮੌਤ ਹੋ ਜਾਂਦੀ ਹੈ, ਉਸੇ ਪ੍ਰਕਾਰ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਹਨ ਤੇ ਬੁਰੇ ਕਰਮ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਬੁਰੇ ਕਰਮਾਂ ਦੇ ਨਾਲ ਮਨੁੱਖ ਦੇ ਜਿਹੜਾ ਜੀਵਨ ਹੈ, ਉਹਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਆਉਂਦੀਆਂ ਹਨ। ਤੇ ਜਿਸ ਤਰ੍ਹਾਂ ਕੋਈ ਮੁਦਗਰ ਸਿਰ ਵਿੱਚ ਮਾਰਦਾ ਹੈ ਤੇ ਬਿਨਾਂ ਮੌਤ ਤੋਂ ਆਦਮੀ ਮਰ ਜਾਂਦਾ ਹੈ, ਉਸੇ ਪ੍ਰਕਾਰ ਬੁਰੇ ਕਰਮਾਂ ਦੀ ਦਲਦਲ ਦੇ ਵਿੱਚ ਪੈ ਕੇ ਮਨੁੱਖ ਦੀ ਆਤਮਿਕ ਮੌਤ ਜਲਦੀ ਹੋ ਜਾਂਦੀ ਹੈ। ਅਗਲੇ ਸ਼ਬਦ ਵਿੱਚ ਕਹਿੰਦੇ ਹਨ, ਜਿਨ ਮਨ ਗ੍ਰਾਸੇ ਦੇਵ ਦਾਨ। ਕਿ ਜੋਗੀ Gorakh nath ਜੀ ਆਪਣੇ ਬਾਕੀ ਸਾਥੀਆਂ ਨੂੰ ਕਹਿੰਦੇ ਹਨ, ਜੇਕਰ ਅਸੀਂ ਆਪਣੇ ਮਨ ਨੂੰ ਦੇਵ ਦਾਨਵ, ਦੇਵ ਭਾਵ ਦੇਵਤੇ ਤੇ ਦਾਨਵ ਭਾਵ ਰਾਖਸ਼ਸ, ਜੇਕਰ ਅਸੀਂ ਆਪਣੇ ਮਨ ਨੂੰ ਦੇਵਤਿਆਂ ਅਤੇ ਰਾਖਸ਼ਾਂ ਦੇ ਉਸ ਤਰ੍ਹਾਂ ਦੇ ਭਾਵਾਂ ਤੋਂ ਮੁਕਤ ਕਰਕੇ ਆਪਣੇ ਮਨ ਨੂੰ ਸਾਧਾਂਗੇ, ਤਾਂ ਹੀ ਜਿਨ ਮਨ ਗ੍ਰਾਸੇ ਦੇਵ ਦਾਨ, ਇਸ ਸ਼ਬਦ ਵਿੱਚ Gorakh nath ਜੀ ਕਹਿੰਦੇ ਹਨ ਕਿ ਜਿਸ ਮਨ ਵਿੱਚ ਅਸੀਂ ਚੰਗੇ ਅਤੇ ਮਾੜੇ ਭਾਵ ਛੁਪਾਏ ਹਨ। ਦੇਵਦਾਨ, ਦੇਵ ਦਾ ਮਤਲਬ ਦੇਵਤਿਆਂ ਵਾਲੇ ਭਾਵ, ਦਾਨ ਮਤਲਬ ਰਾਖਸ਼ਾਂ ਵਾਲੇ ਭਾਵ, ਭਾਵ ਬੁਰੇ ਭਾਵ। ਉਹ ਮਨ ਜਿਸ ਦੇ ਵਿੱਚ ਚੰਗੇ ਅਤੇ ਮਾੜੇ ਮਾੜੇ ਗੁਣਾਂ ਔਗਣਾਂ ਦਾ ਇੱਕ ਭੰਡਾਰ ਭਰਿਆ ਹੋਇਆ ਹੈ। ਉਹ ਸੋ ਮਨ ਮਾਰ ਲੈ, ਹੇ ਮਨੁੱਖ, ਉਸ ਮਨ ਨੂੰ ਮਾਰ ਕੇ ਰੱਖ। ਮਾਰਨ ਦਾ ਮਤਲਬ ਉਸ ਮਨ ਤੇ ਕਾਬੂ ਰੱਖ, ਤਾਂ ਜੋ ਬੁਰੇ ਗੁਣ ਔਗਣ ਜਿਹੜੇ ਹਨ ਉਹ ਤੈਨੂੰ ਦੁਖੀ ਨਾ ਕਰਨ। ਗੈ ਗੁਰ ਗਿਆਨ ਬਾਣ, ਤੇ ਇਸ ਨੂੰ ਗੁਰੂ ਦੇ ਗਿਆਨ ਨਾਲ ਆਪਣੇ ਮਨ ਨੂੰ ਸਾਧ ਲੈ। ਗੁਰੂ ਦਾ ਗਿਆਨ ਜਿਹੜਾ ਹੈ ਉਸ ਨੂੰ ਤੀਰ ਬਣਾ ਲੈ ਤੇ ਉਸ ਤੀਰ ਦੇ ਨਾਲ ਆਪਣੇ ਮਨ ਵਿਚਲੇ ਜਿਹੜੇ ਬੁਰੇ ਚੰਗੇ ਖਿਆਲ ਹਨ ਉਹਨਾਂ ਵਿੱਚ ਨਿਤਾਰਾ ਕਰ। ਬੁਰੇ ਜਿਹੜੇ ਤੇਰੇ ਖਿਆਲ ਹਨ ਉਹਨਾਂ ਨੂੰ ਗੁਰੂ ਦੇ ਗਿਆਨ ਰੂਪੀ ਤੀਰ ਨਾਲ ਮਾਰ ਕੇ ਉਹਨਾਂ ਦਾ ਖਾਤਮਾ ਕਰ ਦੇ ਤੇ ਚੰਗੇ ਗੁਣਾਂ ਦਾ ਵਿਸਥਾਰ ਕਰ ਦੇ। ਜੋਗੀ ਸੋ ਜੋ ਰਾਖੇ ਜੋਗ, ਕਹਿੰਦੇ ਹਨ ਕਿ ਜੋਗੀ ਉਹੀ ਹੈ ਜੋ ਆਪਣੇ ਜੋਗ ਦੀ ਰੱਖਿਆ ਕਰਦਾ ਹੈ, ਜੋ ਆਪਣੇ ਮਨ ਤੇ ਕਾਬੂ ਪਾ ਕੇ, ਆਪਣੀਆਂ ਇੰਦਰੀਆਂ ਤੇ ਕਾਬੂ ਪਾ ਕੇ ਸੰਸਾਰਿਕ ਪਦਾਰਥਾਂ ਤੋਂ ਮੁਕਤ ਰਹਿੰਦਾ ਹੈ। ਜਿਭਿਆ ਜੰਦਰੀ ਨਾ ਕਰੇ ਭੋਗ। ਜੰਦਰੀ ਮਤਲਬ ਇੰਦਰੀ, ਇੰਦਰੀ ਮਤਲਬ ਜਿਹੜੀ ਸਾਡੀਆਂ ਸੈਂਸੇਸ਼ਨ ਆ, ਸਾਡੀ ਗਿਆਨ ਇੰਦਰੀਆਂ ਜਾਂ ਸਾਡੀਆਂ ਸਮਝ ਸੰਵੇਦਨਾ ਵਾਲੀਆਂ ਇੰਦਰੀਆਂ ਨੇ। ਕਹਿੰਦਾ ਜਿਹੜਾ ਜੋਗੀ ਆਪਣੀ ਜੀਭ ਅਤੇ ਹੋਰ ਇੰਦਰੀਆਂ, ਜੀਭ, ਅੱਖ, ਨੱਕ, ਕੰਨ, ਚਮੜੀ, ਇਹਨਾਂ ਇੰਦਰੀਆਂ ਨਾਲ ਸੰਸਾਰ ਵਿੱਚ ਰਹਿੰਦਾ ਹੋਇਆ ਵੀ ਪਦਾਰਥਾਂ ਵਿੱਚ ਖਚਿਤ ਨਹੀਂ ਹੁੰਦਾ, ਪਦਾਰਥਾਂ ਦੇ ਭੋਗ ਤੋਂ ਦੂਰ ਰਹਿੰਦਾ ਹੈ, ਉਹੀ ਅਸਲੀ ਜੋਗੀ ਹੈ। ਅੰਜਨ ਛੋੜ ਨਿਰੰਜਨ ਰਹੇ, ਅਜਿਹਾ ਜੋਗੀ ਜੋ ਹੈ ਉਹ ਸੰਸਾਰ ਵਿੱਚ ਰਹਿੰਦਾ ਹੋਇਆ ਆਪਣੀ ਮਾਇਆ ਦੇ ਬੰਧਨ ਨੂੰ ਛੱਡ ਕੇ, ਸੰਸਾਰ ਰੂਪੀ ਕੱਜਲ ਦੀ ਕੋਠੜੀ ਨੂੰ ਛੱਡ ਕੇ ਪ੍ਰਭੂ ਦੇ ਨਾਮ ਨਾਲ ਜੁੜਦਾ ਹੈ, ਉਹੀ ਅਸਲੀ ਜੋਗੀ ਕਹਾਉਂਦਾ ਹੈ। ਭਾਵ ਕਹਿੰਦਾ ਕਿ ਇਹਦੇ ਵਿੱਚ ਜੋਗ ਲੋਕ, ਜੋਗੀ ਦੇ ਗੁਣ ਦੱਸੇ ਹਨ ਕਿ ਉਹ ਆਪਣੇ ਮਨ ਵਿੱਚ ਕਾਬੂ ਰੱਖੇ, ਮਨ ਵਿੱਚ ਚੰਗੇ ਤੇ ਬੁਰੇ ਭਾਵਾਂ ਦਾ ਨਿਤਾਰਾ ਕਰੇ ਤੇ ਆਪਣੇ ਮਨ ਵਿੱਚ ਬੁਰੇ ਵਿਚਾਰਾਂ ਨੂੰ ਮਾਰਨ ਵਾਸਤੇ ਗੁਰੂ ਦੇ ਗਿਆਨ ਦਾ ਤੀਰ ਦੇ ਨਾਲ ਉਹਨਾਂ ਨੂੰ ਖਤਮ ਕਰੇ। ਤੇ ਜੋਗੀ ਉਹੀ ਹੈ ਜੋ ਅਸਲ ਵਿੱਚ ਜੋਗ ਦੀ ਰਾਖੀ ਕਰਦਾ ਹੈ, ਭਾਵ ਆਪਣੇ ਮਨ ਤੇ, ਆਪਣੇ ਤਨ ਤੇ ਕਾਬੂ ਪਾ ਕੇ, ਆਪਣੀਆਂ ਗਿਆਨ ਇੰਦਰੀਆਂ ਤੇ ਕਾਬੂ ਪਾ ਕੇ ਸੰਸਾਰਕ ਭੋਗਾਂ ਵਿੱਚ ਖਚਿਤ ਨਹੀਂ ਹੁੰਦਾ ਤੇ ਸੰਸਾਰ ਰੂਪੀ ਕੱਜਲ ਦੀ ਕੋਠੜੀ ਛੱਡ ਕੇ ਪ੍ਰਭੂ ਰੂਪੀ ਨਿਰੰਜਨ ਦੇ ਨਾਲ ਜੁੜਦਾ ਹੈ, ਉਹੀ ਅਸਲੀ ਜੋਗੀ ਹੈ। ਤਾ ਕੋ ਗੋਰਖ ਜੋਗੀ ਕਹੇ, ਗੋਰਖ ਕਹਿੰਦਾ ਹੈ ਕਿ ਉਸ ਨੂੰ ਹੀ ਉਹ ਜੋਗੀ ਮੰਨਦਾ ਹੈ। ਸੁੰਨ ਜੋ ਮਾਈ ਸੁੰਨ ਜੋ ਬਾਹਰ। ਜੋਗੀ Gorakh nath ਆਪਣੇ ਸਾਥੀ ਜੋਗੀਆਂ ਨੂੰ ਸਮਝਾਉਂਦੇ ਹਨ। ਸੁੰਨ ਦਾ ਮਤਲਬ ਸਮਾਧ, ਸਮਾਧ ਮਤਲਬ ਜਿੱਥੇ ਮਨ ਦੀ ਸ਼ੂਨਯ ਅਵਸਥਾ, ਜਿੱਥੇ ਮਨੁੱਖ ਬਾਹਰੀ ਸਾਰੇ ਜਗਤ ਨਾਲ ਟੁੱਟ ਕੇ ਆਪਣੇ ਮਨ ਨਾਲ ਜੁੜਦਾ ਹੈ, ਉਹਨੂੰ ਸ਼ੂਨਯ ਅਵਸਥਾ ਜਾਂ ਸੁੰਨ ਅਵਸਥਾ ਕਿਹਾ ਜਾਂਦਾ ਹੈ। ਕਹਿੰਦੇ ਹਨ ਕਿ ਇਹ ਸਮਾਧੀ ਦੀ ਅਵਸਥਾ ਉਸ ਦਾ ਜੋਗੀ ਦੀ ਮਾਂ ਹੈ ਤੇ ਸਮਾਧੀ ਦੀ ਅਵਸਥਾ ਹੀ ਉਸ ਦੀ ਪਿਤਾ ਹੈ। ਭਾਵ ਜੋਗੀ ਵਾਸਤੇ ਸੰਸਾਰਕ ਰਿਸ਼ਤੇ ਸ਼ੂਨਿਆ ਹਨ, ਜ਼ੀਰੋ ਹਨ, ਨਹੀਂ ਹੋ ਸਕਦੇ। ਉਸ ਵਾਸਤੇ ਸਮਾਧੀ ਹੀ ਮਾਂ ਹੈ, ਸਮਾਧੀ ਹੀ ਬਾਪ ਹੈ। ਸਮਾਧੀ ਤੋਂ ਭਾਵ ਆਪਣੇ ਮਨ ਨੂੰ ਟਿਕਾਉਣ ਵਾਲੀ ਅਵਸਥਾ ਹੀ ਉਸ ਦਾ ਮਾਂ ਬਾਪ ਹੈ। ਸੁੰਨ ਨਿਰੰਜਨ ਆਪੇ ਆਪ, ਇਹ ਉਹ ਅਵਸਥਾ ਹੈ ਜਿੱਥੇ ਮਨੁੱਖ ਮਾਇਆ ਰਹਿਤ ਹੋ ਜਾਂਦਾ ਹੈ ਤੇ ਉਸ ਨਿਰੰਜਨ ਨਾਲ, ਉਸ ਪ੍ਰਭੂ ਨਾਲ ਜੁੜ ਜਾਂਦਾ ਹੈ ਤੇ ਸੰਸਾਰ ਦੀ ਮਾਇਆ ਨੂੰ ਠੋਕਰ ਮਾਰ ਦਿੰਦਾ ਹੈ। ਸੁੰਨ ਕੇ ਪਰਚੇ ਭਇਆ ਸਥਿਰ। ਸੁੰਨ ਭਾਵ ਸਮਾਧੀ ਦੀ ਅਵਸਥਾ ਵਿੱਚ ਹੀ ਮਨੁੱਖ ਦਾ, ਜੋਗੀ ਦਾ ਜਿਹੜਾ ਮਨ ਤੇ ਤਨ ਸਥਿਰ ਹੋ ਜਾਂਦਾ ਹੈ। ਸਥਿਰ ਮਤਲਬ ਟਿਕ ਜਾਂਦਾ ਹੈ, ਉਸ ਨੂੰ ਟਿਕਾਓ ਆ ਜਾਂਦਾ ਹੈ ਤੇ ਬਾਹਰੀ ਸਥਿਤੀਆਂ ਤੋਂ ਉਹ ਮੁਕਤ ਹੋ ਜਾਂਦਾ ਹੈ। ਨਿਸ਼ਚਲ ਜੋਗੀ ਗਹਿਰ ਗੰਭੀਰ, ਕਿ ਜਿਹੜਾ ਅਸਲੀ ਜੋਗੀ ਹੈ, ਜਿਹੜਾ ਜੋਗੀ ਨਿਸ਼ਚਲ ਭਾਵ ਸਥਿਰ ਹੋਣਾ, ਪੱਕਾ ਹੋਣਾ, ਕਿ ਸਮਾਧੀ ਦੀ ਅਵਸਥਾ ਵਿੱਚ ਹੀ ਜੋਗੀ ਗਹਿਰ ਗੰਭੀਰ ਹੋ ਕੇ ਬਾਹਰੀ ਸੰਸਾਰ ਤੋਂ ਆਪਣੇ ਆਪ ਨੂੰ ਤੋੜ ਲੈਂਦਾ ਹੈ। ਇਹ ਅਗਲਾ ਪਦ ਹੈ ਜਿਹੜਾ, ਉਹਦੇ ਵਿੱਚ Gorakh nath ਜੀ ਕਹਿੰਦੇ ਹਨ ਕਿ ਗੁਰੂ ਦੇ ਉਪਦੇਸ਼ ਨਾਲ ਹੀ ਮਨੁੱਖ ਨੂੰ ਗਿਆਨ ਹੋ ਸਕਦਾ ਹੈ। ਅਬਦੂ ਐਸਾ ਗਿਆਨ ਵਿਚਾਰੀ, ਕਿ Gorakh nath ਜੀ ਕਹਿੰਦੇ ਹਨ ਕਿ ਹੇ ਜੋਗੀ, ਹੇ ਮੇਰੇ ਸਾਥੀ ਜੋਗੀ, ਇਸ ਗੱਲ ਦਾ ਵਿਚਾਰ ਕਰੋ ਕਿ ਗੁਰੂ ਦੇ ਉਪਦੇਸ਼ ਨਾਲ ਹੀ ਗਿਆਨ ਦਾ ਵਿਚਾਰ ਹੁੰਦਾ ਹੈ। ਤਾ ਮਹਿ ਝਿਲਮਿਲ ਜੋਤ ਉਜਾਲਾ, ਤੇ ਜਦੋਂ ਗੁਰੂ ਤੋਂ ਗਿਆਨ ਲੈ ਕੇ ਅਸੀਂ ਕੁਝ ਖੋਜਦੇ ਹਾਂ ਤੇ ਸਾਨੂੰ ਉਸ ਜੋਤੀ ਜਾਂ ਉਜਾਲੇ ਨਾਲ ਸੰਸਾਰ ਦੇ ਵਿੱਚ ਪ੍ਰਕਾਸ਼ ਨਜ਼ਰ ਆਉਣ ਲੱਗ ਜਾਂਦਾ ਹੈ। ਗੁਰੂ ਦੀ ਮਹੱਤਤਾ ਦੱਸੀ ਹੋਈ ਹੈ ਇਸ ਪਦ ਵਿੱਚ। ਜਹਾਂ ਜੋਗ ਤਹਾਂ ਰੋਗ ਨਾ ਵਿਆਪੇ, ਭਾਵ ਜਿੱਥੇ ਵੀ ਕੋਈ ਵਿਅਕਤੀ ਸੱਚਾ ਜੋਗੀ ਹੈ, ਉਸ ਨੂੰ ਰੋਗ ਨਹੀਂ ਲੱਗਦਾ। ਕਹਿਣ ਦਾ ਭਾਵ ਕਿ ਉਹ ਸੰਸਾਰ ਦੀਆਂ ਪਦਾਰਥਾਂ ਦਾ ਤਿਆਗ ਕਰ ਦਿੰਦਾ ਹੈ, ਮਨ ਤੇ ਕਾਬੂ ਪਾ ਲੈਂਦਾ ਹੈ, ਇਸ ਕਰਕੇ ਉਹ ਰੋਗਾਂ ਤੋਂ ਬਚ ਜਾਂਦਾ ਹੈ। ਐਸਾ ਪਰਖ ਗੁਰੂ ਕਰਨਾ, ਭਾਵ ਇਸ ਲਈ ਜੋਗੀ ਨੂੰ ਪਰਖ ਕਰਕੇ ਹੀ ਗੁਰੂ ਧਾਰਨ ਕਰਨਾ ਚਾਹੀਦਾ ਹੈ। ਜਿਹੜਾ ਗੁਰੂ ਉਸ ਨੂੰ ਗਿਆਨ ਦੀ ਚੇਤਨਾ ਦੀ ਰੋਸ਼ਨੀ ਦਿਖਾ ਸਕੇ, ਉਹੀ ਉਸ ਨੂੰ ਗੁਰੂ ਧਾਰਨਾ ਚਾਹੀਦਾ ਹੈ। ਤਨ ਮਨ ਸੂਝੇ ਪਰਚਾ ਨਹੀਂ, ਕਿ ਜੇਕਰ ਕਿਸੇ ਜੋਗੀ ਦਾ ਮਨ ਜਿਹੜਾ ਹੈ ਉਹ ਗਿਆਨ ਤੋਂ ਖਾਲੀ ਹੈ, ਤਾਂ ਉਹ ਕਾਹੇ ਕੋ ਪਚ ਮਰਨਾ, ਤਾਂ ਅਜਿਹੇ ਜੋਗੀ ਨੂੰ ਕੋਈ ਕਸ਼ਟ ਸਹਿਣ ਦੀ ਲੋੜ ਨਹੀਂ। ਕਹਿਣ ਦਾ ਭਾਵ ਕਿ ਜੇਕਰ ਜੋਗੀ ਨੂੰ ਜੋਗ ਦਾ ਗਿਆਨ ਨਹੀਂ ਹੈ, ਤਾਂ ਉਸ ਨੂੰ ਸਰੀਰਕ ਤੌਰ ਤੇ ਆਪਣੇ ਆਪ ਨੂੰ ਕਸ਼ਟ ਨਹੀਂ ਦੇਣੇ ਚਾਹੀਦੇ। ਨਾ ਤਾਂ ਉਸ ਨੂੰ ਤਪ ਕਰਨੇ ਚਾਹੀਦੇ ਹਨ, ਨਾ ਜੰਗਲਾਂ 'ਚ ਘੁੰਮਣਾ ਚਾਹੀਦਾ ਹੈ, ਨਾ ਚਲੀਹਾ ਕੱਟਣਾ ਚਾਹੀਦਾ ਹੈ। ਕਿਉਂ ਜੋ ਅਜਿਹਾ ਜੋਗੀ ਜਿਸ ਨੂੰ ਗਿਆਨ ਨਹੀਂ ਹੈ, ਜਿਸ ਦਾ ਗੁਰੂ ਨਹੀਂ ਹੈ, ਉਸ ਨੂੰ ਗਿਆਨ ਨਹੀਂ ਮਿਲ ਸਕਦਾ। ਕਾਲ ਨਾ ਮਿਟਿਆ, ਜੰਜਾਲ ਨਾ ਛੁੱਟਿਆ। ਅੱਗੇ Gorakh nath ਕਹਿੰਦੇ ਹਨ ਕਿ ਜੇਕਰ ਗੁਰੂ ਨਾ ਮਿਲੇ, ਮਨੁੱਖ ਨੂੰ ਪੂਰਾ ਗੁਰੂ ਨਾ ਮਿਲੇ, ਤਾਂ ਉਸ ਦੀ ਮੱਤ ਉਸ ਨੂੰ ਮੱਤ ਨਹੀਂ ਆ ਸਕਦੀ ਤੇ ਉਸ ਦਾ ਜਿਹੜਾ ਕੁਲ ਕਾ ਨਾਸ਼ ਕਰੇ ਮਤ ਕੋਈ। ਕਹਿਣ ਦਾ ਭਾਵ ਕਿ ਜੇਕਰ ਸਾਨੂੰ ਗੁਰੂ ਨਾ ਜੋਗੀ ਨੂੰ ਮਿਲੇ ਤਾਂ ਉਸ ਦੇ ਅੰਦਰੋਂ ਜੋ ਹੰਕਾਰ ਦਾ ਨਾਸ਼ ਹੈ, ਉਹ ਨਹੀਂ ਹੋ ਸਕਦਾ। ਤਾਂ ਜੋਗੀ ਅਸਲ ਦੇ ਵਿੱਚ ਜਿਹੜਾ ਜੋਗੀ ਹੈ, ਉਸ ਨੂੰ ਆਪਣੀ ਕੁਲ ਦਾ ਨਾਸ਼ ਨਹੀਂ ਕਰਨਾ ਚਾਹੀਦਾ। ਉਸ ਨੂੰ ਪੂਰਾ ਗੁਰੂ ਧਾਰਨ ਕਰਕੇ ਜੋਗ ਮੱਤ ਲੈਣਾ ਚਾਹੀਦਾ ਹੈ ਤੇ ਆਪਣੇ ਜੋਗੀ ਤਬਕੇ ਦੀ ਰਾਖੀ ਕਰਨੀ ਚਾਹੀਦੀ ਹੈ। ਸਪਤ ਧਾਤ ਕਾ ਕਾਇਆ ਪਿੰਜਰਾ। ਸਪਤ ਮਤਲਬ ਸੱਤ ਤਰ੍ਹਾਂ ਦੀਆਂ ਧਾਤਾਂ ਦਾ ਮਨੁੱਖੀ ਸਰੀਰ ਬਣਿਆ ਹੈ। ਇਹਨਾਂ ਸੱਤ ਧਾਤਾਂ ਦੇ ਵਿੱਚ ਮਨੁੱਖ ਦੇ ਸਰੀਰ ਦੇ ਜਿਹੜੇ ਬਾਕੀ ਸਾਰੇ ਭਾਗ ਹਨ, ਪਏ ਹਨ। ਤਾ ਮਾਹੇ ਜੁਗਤ ਬਿਨਾ ਸੂਹਾ। ਕਿ ਜਿਹੜਾ ਮਨੁੱਖ ਦਾ ਸਰੀਰ ਹੈ, ਇਹ ਕਾਹਦਾ ਕਾਹਦਾ ਬਣਿਆ ਹੈ, ਦੱਸਿਆ ਹੈ। ਰਸ, ਲਹੂ, ਮਾਸ, ਮਿੱਝ, ਹੱਡੀਆਂ, ਵੀਰਜ ਆਦਿ ਦਾ ਬਣਿਆ ਪਿੰਜਰਾ ਹੈ, ਜਿਸ ਵਿੱਚ ਜਿਹੜਾ ਜੀਵ ਹੈ, ਜੀਵ ਰੂਪੀ ਜਿਹੜਾ ਪੰਛੀ ਹੈ, ਉਹ ਬੰਦ ਹੋਇਆ ਹੋਇਆ ਹੈ। ਭਾਵ ਮਨੁੱਖ ਦਾ ਮਨ ਰੂਪੀ ਪੰਛੀ ਇਸ ਪਿੰਜਰੇ ਦੇ ਵਿੱਚ ਬੰਦ ਹੈ। ਸਤਿਗੁਰੂ ਮਿਲੇ ਤੋ ਉਬਰੇ ਬਾਬੂ। ਇੱਕ ਚੰਗਾ ਗੁਰੂ ਮਿਲੇ ਤਾਂ ਹੀ, ਉਬਰੇ ਮਤਲਬ ਕਲਿਆਣ, ਤਾਂ ਹੀ ਮਨੁੱਖ ਦਾ, ਜੋਗੀ ਦਾ ਕਲਿਆਣ ਹੋ ਸਕਦਾ ਹੈ। ਜੇ ਸਤਿਗੁਰੂ, ਚੰਗਾ ਗੁਰੂ ਮਿਲੇ ਤੇ ਜੋਗੀ ਜਿਹੜਾ ਹੈ ਵਿਅਕਤੀ ਜੋਗੀ ਬਣਨ ਦੇ ਕਾਬਿਲ ਬਣਦਾ ਹੈ ਤੇ ਆਪਣੇ ਗੁਰੂ ਦੀ ਸਿੱਖਿਆ ਨਾਲ ਹੀ ਉਹ ਆਪਣਾ ਕਲਿਆਣ ਕਰ ਸਕਦਾ। ਨਾਹੀ ਤੋ ਪਰਲੇ ਹੁਆ, ਨਹੀਂ ਤਾਂ ਫਿਰ ਅਜਿਹੇ ਵਿਅਕਤੀ ਦਾ ਅੰਤ ਬਹੁਤ ਮਾੜਾ ਹੋਏਗਾ। ਭਾਵ ਤੇ ਇਸ ਗੱਲ ਲਈ ਧਿਆਨ ਦਿਵਾਇਆ ਗਿਆ ਹੈ ਕਿ ਗੁਰੂ ਨਾਲ ਹੀ ਇੱਕ ਜੋਗ ਦਾ ਰਸਤਾ ਮਿਲ ਸਕਦਾ ਹੈ, ਨਹੀਂ ਤਾਂ ਇਹ ਪਰਲੋ, ਪਰਲੋ ਭਾਵ ਬੜੀ ਹੀ ਮੁਸੀਬਤ ਵਾਲੀ ਸਥਿਤੀ ਹੋਏਗੀ ਜੇ ਕਿਸੇ ਜੋਗੀ ਨੂੰ ਚੰਗਾ ਗੁਰੂ ਨਾ ਮਿਲੇ ਤੇ ਉਸ ਦਾ ਨਾਸ਼ ਹੋ ਜਾਏਗਾ। ਕੰਦਰਪ ਰੂਪ ਕਾਇਆ ਕਾ ਮੰਡਨ। ਕੰਦਰਪ ਰੂਪ, ਕੰਦਰਪ ਰੂਪ ਦਾ ਮਤਲਬ ਹੈ ਕਿ ਮਨੁੱਖ ਦਾ ਜਿਹੜਾ ਕਾਮ ਰੂਪ ਆ, ਉਸ ਦੇ ਅੰਦਰ ਸਰੀਰਕ ਸੁੱਖਾਂ ਦੀ ਚੇਸ਼ਟਾ, ਕਾਮਦੇਵ ਵਰਗਾ ਸੁੰਦਰ ਰੂਪ। ਉਸਨੇ ਕਿਹਾ ਹੈ ਕਿ ਕੰਦਰਪ ਰੂਪ ਕਾਇਆ ਕਾ ਮੰਡਨ, ਅੰਬਰਿਥਾ ਕਾਹੇ ਉਲੀਂਚੋ। ਅੰਬਰਿਥਾ ਹੁੰਦਾ ਵਿਅਰਥ, ਤੇ ਕਾਹੇ ਕਿਉਂ, ਕਾਹੇ ਕਿਉਂ, ਉਲੀਂਚੋ ਕਿਉਂ ਅਸੀਂ ਗਵਾਉਂਦੇ ਹਾਂ। ਇਸ ਵਿੱਚ Gorakh nath ਜੀ ਕਹਿ ਰਹੇ ਹਨ ਕਿ ਮਨੁੱਖ ਨੂੰ ਪਰਮਾਤਮਾ ਨੇ ਸੁੰਦਰ ਕਾਇਆ ਦਿੱਤੀ ਹੈ। ਕੰਦਰਪ ਰੂਪ ਕਾਇਆ ਮੀਨ ਸਰੀਰ, ਕੰਦਰਪ ਮੀਨਸ ਕਾਮ ਰੂਪ ਆ, ਬਹੁਤ ਸੁੰਦਰ ਸਰੀਰ ਦਿੱਤਾ ਹੈ ਤੇ ਇਸ ਸਰੀਰ ਨੂੰ ਵਿਅਰਥ ਨਾ ਗਵਾਓ, ਭਾਵ ਇਸ ਸਰੀਰ ਦੀ ਰਾਖੀ ਕਰੋ। ਇਸ ਵਿੱਚੋਂ ਕਹਿੰਦਾ ਹੈ ਕਿ ਆਪਣੇ ਸੰਸਾਰਕ ਜਿਹੜੇ ਪਦਾਰਥਾਂ ਨਾਲੋਂ ਆਪਣਾ ਪਿੱਛਾ ਛਡਾਓ ਤੇ ਆਪਣੇ ਸਰੀਰ ਦੀ ਰਾਖੀ ਕਰਕੇ ਆਪਣੀ ਕਾਇਆ ਨੂੰ ਵਿਅਰਥ ਨਾ ਗਵਾਓ। ਗੋਰਖ ਕਹੇ ਸੁਣੋ ਰੇ ਭੌਂਦੂ। ਭੌਂਦੂ ਕਿਸ ਨੂੰ ਕਿਹਾ? ਮੂਰਖ ਮਨੁੱਖ ਨੂੰ ਕਿਹਾ ਜਾਂ ਆਪਣੇ ਸਾਥੀ ਜੋਗੀਆਂ ਨੂੰ ਕਿਹਾ ਹੈ ਕਿ ਜੇਕਰ ਅਸੀਂ ਆਪਣਾ ਕੱਚ ਘਰੜ ਗੁਰੂ ਧਾਰਨ ਕਰ ਲਵਾਂਗੇ, ਅਧੂਰਾ ਜਿਹਾ ਗੁਰੂ ਧਾਰਨ ਕਰ ਲਵਾਂਗੇ, ਤਾਂ ਸਾਡਾ ਜਿਹੜਾ ਇਹ ਸਰੀਰ ਹੈ, ਇਸ ਸਰੀਰ ਨੂੰ ਜੋਗ ਵਾਲੇ ਪਾਸੇ ਨਹੀਂ ਲਾਇਆ ਜਾ ਸਕਦਾ। ਅਰੰਭ ਅੰਮੀ ਕੰਤ ਸਿੰਚੋ, ਕਿ ਇਹ ਜੇ ਅਸੀਂ, ਅਰੰਭ ਦਾ ਮਤਲਬ ਇੱਕ ਅਰਿੰਡ ਦਾ, ਇੱਕ ਰੁੱਖ ਦਾ ਨਾਂ ਹੈ, ਇੱਕ ਪੌਦੇ ਦਾ ਨਾਂ ਹੈ। ਤੇ ਜੇ ਉਹਨੂੰ ਗਲਤ, ਉਹਨੂੰ ਪਾਣੀ, ਉਹਨੂੰ ਅੰਮ੍ਰਿਤ ਨਾਲ ਨਹੀਂ ਸਿੰਜਿਆ ਜਾ ਸਕਦਾ, ਉਹਨੂੰ ਤਾਂ ਪਾਣੀ ਨਾਲ ਹੀ ਸਿੰਜਿਆ ਜਾ ਸਕਦਾ ਹੈ। ਕਹਿਣ ਦਾ ਭਾਵ ਹੈ ਕਿ ਜੇਕਰ ਕੋਈ ਜੋਗੀ ਕੋਈ ਇਹੋ ਜਿਹਾ ਗੁਰੂ ਧਾਰਨ ਕਰ ਲੈਂਦਾ ਹੈ ਜੋ ਉਸ ਨੂੰ ਖੁਦ ਜੋਗ ਮਤ ਨੂੰ ਨਹੀਂ ਸਮਝਦਾ, ਤਾਂ ਉਹ ਉਸ ਜੋਗੀ ਨੂੰ ਵੀ ਚੰਗੇ ਰਸਤੇ ਤੇ ਨਹੀਂ ਤੋਰ ਸਕਦਾ। ਇਸ ਕਰਕੇ ਜਿਸ ਤਰ੍ਹਾਂ ਕਿਸੇ ਅਰਿੰਡ ਦੇ ਦਰਖਤ ਨੂੰ ਅੰਮ੍ਰਿਤ ਨਾਲ ਕੋਈ ਪਾਣੀ, ਅੰਮ੍ਰਿਤ ਰੂਪੀ ਭਾਵ ਬਹੁਤ ਕੀਮਤੀ ਪਾਣੀ ਨਾਲ ਉਸ ਨੂੰ ਸਿੰਜਣਾ ਸ਼ੁਰੂ ਕਰ ਦੇਵੇ ਤੇ ਉਸ ਦਾ ਕੋਈ ਲਾਭ ਨਹੀਂ। ਉਸੇ ਪ੍ਰਕਾਰ ਜੇਕਰ ਅਸੀਂ ਅਜਿਹੇ ਗੁਰੂ ਨੂੰ ਆਪਣਾ ਗੁਰੂ ਧਾਰਨ ਕਰ ਲਈਏ ਜਿਸ ਕੋਲ ਗਿਆਨ ਦੀ ਕਮੀ ਹੈ, ਜਿਸ ਕੋਲ ਤਜਰਬੇ ਦੀ ਕਮੀ ਹੈ, ਤਾਂ ਮਨੁੱਖ ਨੂੰ ਸਹੀ ਰਸਤਾ ਨਹੀਂ ਮਿਲ ਸਕਦਾ। ਇਸ ਪੂਰੇ ਸ਼ਬਦ ਦੇ ਵਿੱਚ ਗੁਰੂ ਦਾ ਮਹੱਤਵ ਦੱਸਿਆ ਹੈ ਤੇ ਜੋਗੀ ਨੂੰ ਕਿਹਾ ਹੈ ਕਿ ਇਹੋ ਜਿਹਾ ਗਿਆਨ ਵਿਚਾਰਿਆ ਜਾਵੇ, ਜਿਹੜਾ ਚੰਗਾ ਗੁਰੂ ਧਾਰਨ ਕੀਤਾ ਜਾਵੇ। ਮਨ ਨੂੰ ਕੇਵਲ ਪਰਚਾਉਣਾ ਨਹੀਂ ਹੈ, ਕਸ਼ਟ ਧਾਰਨ ਕਰਕੇ ਜੋਗ ਨਹੀਂ ਲਿਆ ਜਾ ਸਕਦਾ। ਜੋਗ ਦਾ ਗਿਆਨ ਵੀ ਮਨੁੱਖ ਨੂੰ ਪੂਰਨ ਤੌਰ ਤੇ ਜੋਗੀ ਨੂੰ ਹੋਣਾ ਚਾਹੀਦਾ ਹੈ ਤੇ ਇਹ ਗਿਆਨ ਉਸ ਨੂੰ ਆਪਣੇ ਗੁਰੂ ਕੋਲੋਂ ਹੀ ਮਿਲ ਸਕਦਾ ਹੈ। ਤੇ ਗੁਰੂ ਦੀ ਚੋਣ ਸੋਚ ਸਮਝ ਕੇ ਕਰਨੀ ਚਾਹੀਦੀ ਹੈ, ਕਿਉਂਕਿ ਇਹ ਸਰੀਰ ਜਿਹੜਾ ਹੈ ਉਹ ਬਹੁਤ ਖੂਬਸੂਰਤ ਤੋਹਫ਼ਾ ਹੈ ਪਰਮਾਤਮਾ ਵੱਲੋਂ ਮਿਲਿਆ, ਤੇ ਇਸ ਨੂੰ ਅਜਾਈਂ ਨਹੀਂ ਗਵਾਉਣਾ ਚਾਹੀਦਾ, ਇਸ ਨੂੰ ਬੁਰੀਆਂ ਆਦਤਾਂ ਦਾ ਸ਼ਿਕਾਰ ਨਹੀਂ ਬਣਾਉਣਾ ਚਾਹੀਦਾ। ਤੇ ਉਹ ਕਹਿੰਦਾ ਹੈ ਕਿ ਮਨੁੱਖ ਰੂਪੀ ਭੌਂਦੂ, ਭਾਵ ਮੂਰਖ ਮਨੁੱਖ, ਤੂੰ ਆਪਣੇ ਇਸ ਸਰੀਰ ਰੂਪੀ ਪੌਦੇ ਨੂੰ ਸਹੀ ਪਾਣੀ ਨਾਲ ਸਿੰਜ, ਭਾਵ ਇਸ ਨੂੰ ਚੰਗੇ ਗੁਰੂ ਦੇ ਲੜ ਲਾ ਤੇ ਚੰਗਾ ਗਿਆਨ ਲੈ ਕੇ ਆਪਣੀ ਆਤਮਿਕ ਸ਼ੁੱਧੀ ਜਿਹੜੀ ਹੈ ਉਹ ਕਰ ਲੈ। ਬਹੁਤ ਬਹੁਤ ਧੰਨਵਾਦ।